ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ Vlog 'ਚ। ਤੇ ਆਹ ਦੇਖ ਲਓ, ਸਾਡੇ ਨੰਨੇ ਮੋਨੇ ਸਵੇਰ ਸਵੇਰ ਚੈਂ ਚੈਂ ਕਰੀ ਜਾਂਦੇ।
ਗਾਇਸ, ਅਸੀਂ ਰਸਾ- ਰਜਾਈ ਰਾਤ ਨੂੰ ਕੱਢ ਲਈ ਸੀ।
ਸਾਰਾ ਸਿਆਲ ਲੰਘ ਗਿਆ, ਹੁਣ ਅਸੀਂ ਰਜਾਈਆਂ ਕੱਢ ਲਈਆਂ। ਦੇਖ ਲਓ, ਦੇਖੋ, ਦੇਖੋ ਜੀ, ਦੇਖੋ, ਖਲਾਰਾ ਖਲਾਰਾ ਖਲਾਰਾ।
ਉਹ ਦੇਖੋ।
ਆਹ ਦੇਖ ਲਓ, ਮੇਰੇ ਬੰਦਾ ਉੱਠਦਾ ਨਹੀਂ, ਸੁਬਹ ਦਾ ਬੈਠਾ ਲੈਪਟਾਪ ਤੇ। ਉਧਰ ਕਲਾਸ ਸਟਾਰਟ ਹੋਣ ਵਾਲੀ ਆ, ਪੜ੍ਹਾਈ ਦੀ ਟੈਨਸ਼ਨ ਪੈ ਗਈ। ਲਾਤੋ ਕੇ ਭੂਤ ਬਾਤੋਂ ਸੇ ਨਹੀ ਮਾਨਤੇ, ਹਨਾ ਬਈ?
ਇਹ ਕੀ ਹੈ?
ਮੰਮੀ ਕੀ ਹੈ, ਪਾਪਾ ਕੋਲੇ ਬੈਠੇ ਆ, ਪਾਪਾ ਨੂੰ ਪੁੱਛ ਲੈ।
ਇਹ ਕੀ ਹੈ? ਮੰਮੀ, ਭੁੱਖ ਲੱਗੀ।
ਇਸਕੀ
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਉਹ ਪਈ ਹੈ ਗੁੰਨੂ ਦੀ ਪਲੇਟ।
ਖਾਲੀ ਘਰ ਤੇ ਮੈਨੂੰ ਭੁੱਖ ਲੱਗੀ।
ਖਾ ਪੀ ਕੇ ਹੁਣੇ ਹਟੀ ਆ ਤੇ ਹੁਣੇ ਭੁੱਖ ਲੱਗੀ ਆ।
ਇਸਕੀ ਅਬ ਕਿਆ ਖੋਲੂੰ ਪੋਲ?
ਮੈਨੂੰ ਬਿਸਕਿਟ ਦੇ ਦੋ।
ਬਿਸਕਟਾਂ ਦੀ ਭੁੱਖ ਲੱਗਦੀ ਆ, ਰੋਟੀ ਬਣਦੀ ਆ।
ਖੋਲੂ ਬੋਲ ਲੋਤ
ਕੀ ਖੋਲਣਾ ਕਹਿੰਦੀ ਉਹਦੀ ਪੋਲ?
ਹੋ ਗਏ ਯਾਦ? ਗੁੰਨੂ ਦੀ ਸਾਢੇ ਦਸ ਵਜੇ ਕਲਾਸ ਸ਼ੁਰੂ ਹੋ, ਸੈਬੂ ਦੀ, ਸੌਰੀ ਜੀ, ਢਾਈ ਹੋ ਗਿਆ ਮੋਟੇ, ਟਾਈਮ ਹੋ ਗਿਆ।
ਓ ਓ ਕਮ
ਚੱਲ ਪਈ ਇਹਦੇ ਤੇ। ਹੂੰ ਅੱਜ ਲੈਪਟਾਪ ਤੇ ਲਾਉਂਦੇ ਆ।
ਦੇਖੀਏ। ਮੰਮੀ, ਮੈਨੂੰ ਆ ਨਹੀਂ WhatsApp ਚੱਲ ਪਿਆ।
ਤੂੰ ਕੀ ਦੇਖਣਾ? ਹੂੰ
ਮੈਨੂੰ ਆ ਨਹੀਂ ਪਤਾ ਲੱਗ ਰਹੀ ਹੈ ਲਾਈਨ ਸਾਰੀ।
ਪਾਪਾ ਨੂੰ ਪੁੱਛੋ।
ਇਹ ਲਾਈਨ ਕੀ ਹੈ ਸਾਰੀ?
ਲੇਟਾ ਲੰਮਾ ਕਮੀ ਹੀ ਮੋਲ ਕਮੀ ਮੋਲ।
ਆਪਾਂ ਤਾਂ ਆਪਦਾ ਕੰਮ ਕਰਦੇ ਆ। ਮੈਂ ਤਾਂ ਕਿਚਨ ਚੋਂ ਆਈ ਆ, ਮੈਂ ਕਿਹਾ ਦੇਖ ਲੈ ਇਹਨਾਂ ਨੂੰ ਕੀ ਕਰਦੇ ਆ ਭੂਤਾਂ ਨੂੰ, ਤਿੰਨਾਂ ਨੂੰ।
ਮੋਲ
ਨਹਾ ਨੂੰ ਲਈ ਆ ਆਹ ਮੈਡਮ, ਸਿਰ ਵਾਇਆ ਨਹੀਂ ਹਜੇ ਤੱਕ।
ਸੇ ਮੈਂ ਆਪੇ ਪਾਇਆ ਨਾ ਤਾਂ ਕਰਕੇ।
ਹੂੰ ਆਪੇ ਵੀ ਨਹੀਂ ਵਾਇਆ, ਕੱਲ ਦਾ ਵਾਇਆ ਹੋਇਆ।
ਨਹੀਂ, ਆਪੇ ਹੁਣੇ ਪਾਇਆ।
ਅੱਛਾ,
ਹੋਰ ਹੱਥ ਨਾਲ ਹੀ ਐਵੇਂ ਐਵੇਂ ਕਰਕੇ ਫਿਰ ਰਬੜ ਪਾ ਲਓ।
ਕਾਹਦੇ ਰੋਟੀ ਖਾਣੀ ਆ ਮੋਟੇ?
ਹੂੰ
ਕਾਹਦੇ ਰੋਟੀ ਖਾਣੀ?
ਆਲੂ ਸ਼ਿਮਲਾ ਮਿਰਚ।
ਕੀ ਬਣਿਆ?
ਆਲੂ ਮਟਰ।
ਕੋਈ ਵੀ ਸੁੰਦਰ ਗੁਬਾਰਾ, ਕੋਈ ਵੀ
ਬਸ ਐਂ ਕਰ ਦਿੰਦੇ, ਦੰਦੀਆਂ ਜੀਆਂ ਦਿਖਾ ਦਿੰਦੇ। ਦੋਨੋਂ ਦੀ ਹਜੇ ਆਲੂ ਸ਼ਿਮਲਾ ਮਿਰਚੀ ਅੜੀ ਪਈ ਆ ਕੱਲ ਦੀ, ਉਹ ਖਤਮ ਵੀ ਹੋ ਗਈ।
ਮੈਨੂੰ ਸਵਾਦ ਗੁਬਾਰਾ ਜੋ ਹੈ वो भी ਗੁਬਾਰਾ कैसे
ਸੈਬੂ, ਰੋਟੀ ਕਰਨਾ ਖਾਣੀ ਆ? ਸੈਬੂ ਤਾਂ ਪੂਰਾ ਬਿਜ਼ੀ ਆ ਪੜ੍ਹਾਈ 'ਚ, ਅੱਜ ਨਹੀਂ ਬੋਲਦਾ। ਕਲਾਸ ਲੱਗਣ ਵਾਲੀ ਆ ਭਾਈ ਕਲਾਸ।
हम्म, एक ही लिखा है ए ले नहीं, कैसे नहीं, ए
ਕੈਸੇ
ਲੈ ਲੂ ਇੱਕ ਗੁਬਾਰਾ।
कैसे ले लूं एक गुब्बारा?
ਸੈਬੂ, ਰੋਟੀ ਖਾਣੀ ਹੈ? ਭੁੱਖ ਲੱਗੀ ਨਹੀਂ? ਕਲਾਸ ਲਾਉਣੀ ਹੈ? ਓਹੋ,
ਮੈਂ ਮੁਝੇ
की मुझे पसंद है हर गुब्बारा, ये, ये भी।
ਸਪੈਲਿੰਗ ਜੋੜਿਆ ਕਰ।
ਲਓ ਬਈ ਮਿੱਤਰੋ, ਕਹਿੰਦੇ ਤੁੰਦਾ ਤੁੰਦੀ ਹੋਈ ਪਈ ਆ, ਸੁਬਾਹ ਹੋਈ ਪਈ ਆ, ਗੁੱਡ ਮਾਰਨਿੰਗ ਹੋਈ ਪਈ ਆ, ਰੋਟੀ ਰੋਟੀ ਹੋਈ ਪਈ ਆ, ਲੰਗਰ ਛਕਿਆ ਹੋਇਆ ਪਿਆ ਨਹੀਂ, ਲੰਗਰ ਛਕਣਾ ਹਜੇ। ਇੱਧਰ ਸੈਬੂ ਸੈਬੀ ਹੋਈ ਪਈ ਆ, ਸੈਬੂ ਦੀ ਕਲਾਸ ਚੱਲੀ ਜਾਂਦੀ ਹੈ, ਆਨਲਾਈਨ ਕਲਾਸ ਚੱਲੀ ਜਾਂਦੀ ਹੈ ਸੈਬੂ ਦੀ। ਸੈਬੂ ਨੂੰ ਹਾਸਾ ਆ ਗਿਆ, ਥੋੜਾ ਜਿਹਾ ਹਾਸਾ ਆ ਗਿਆ। ਸੈਬੂ ਨੇ ਦੰਦ ਕੱਢਤੇ, ਆਪਾਂ ਨੂੰ ਦੰਦ ਕੱਢਤੇ ਸੈਬੂ ਨੇ। ਇੱਧਰ ਆਨਲਾਈਨ ਕਲਾਸ ਚੱਲੀ ਜਾਂਦੀ ਹੈ ਸੈਬੂ ਦੀ। ਸੈਬੂ ਦੀ ਮੈਡਮ ਜੀ ਪੜਾਈ ਜਾਂਦੇ ਆ, ਅੰਗਰੇਜ਼ੀ ਪੜਾਈ ਜਾਂਦੇ ਮੈਡਮ ਜੀ ਸੈਬੂ ਨੂੰ। ਸੈਬੂ ਨੇ ਮਾਰਿਆ ਮੇਰੇ ਮੁੱਕਾ ਜ਼ੋਰ ਦੀ, ਮੇਰੀ ਟੁੱਟ ਗਈ ਬਾਂਹ, ਮੇਰਾ ਡੋਲਾ ਫਟ ਗਿਆ।
ਇੱਧਰ ਗੁੰਨੂ ਜੀ ਨੇ ਦੰਦ ਕੱਢਤੇ। ਮੰਮੀ ਜੀ ਕੀ ਕਰਦੀ ਹੈ?
ਮੰਮਾ ਜੀ ਪਰੌਂਠੇ ਬਣਾ ਰਹੇ।
ਮੰਮੀ ਜੀ ਪਰੌਂਠੇ ਬਣਾਈ ਜਾਂਦੀ ਹੈ। ਇੱਧਰ ਸੈਬੂ ਦੀ ਕਲਾਸ ਚੱਲੀ ਜਾਂਦੀ ਹੈ।
First one is gardener, second one
ਹਾਂਜੀ ma'am.
Gardener,
is carpenter, and
Carpenter,
painter,
third one is cobbler.
cobbler.
Who butter?
farmer,
This is a farmer.
Ma'am farmer, ma'am farmer, farmer.
farmer, ਮੈਂ ਫਾਰਮਰ, ਮੈਂ ਫਾਰਮਰ, ਫਾਰਮਰ।
Farmer. Very good. Who grows crops? Farmer.
Yes, ਮੈਂ ਮੈਡਮ ਨੂੰ ਆਨਸਰ ਦੱਸਤਾ, ਮੈਂ ਮੈਡਮ ਨੂੰ ਆਨਸਰ ਦੱਸਤਾ,
Yes.
ਮੈਂ ਦੱਸਿਆ। ਮੇਰਾ ਔਨ ਨਹੀਂ ਹੋ ਰਿਹਾ, ਮੇਰਾ ਮਾਈਕ੍ਰੋਫੋਨ ਮੇਰਾ ਮਾਈਕ੍ਰੋਫੋਨ ਔਨ ਨਹੀਂ ਹੋ ਰਿਹਾ ਸੀਗਾ।
ਮੈਂ ਮੈਡਮ ਨੂੰ ਆਨਸਰ ਦੱਸਤਾ।
Farmer.
ਹੋ ਗਿਆ ਸੀ ਆਪਣਾ ਔਨ,
ਮੈਂ ਕਲਾਸ ਤੋਂ ਪਹਿਲਾਂ ਸੁਣਾਤਾ।
ਹੋ ਗਿਆ ਸੀ ਔਨ ਆਪਣਾ।
ਮੈਂ ਪਹਿਲਾਂ
Next is
ਬਾਰ ਬਾਰ।
ਬਾਰ ਬਾਰ ਮੈਂ ਆ ਦੇਖ, ਇੱਥੇ ਰੈੱਡ ਨਿਸ਼ਾਨ ਲੱਗਿਆ ਗਿਆ ਨਾ, ਤੇਰਾ ਮਾਈਕ ਹੁਣ ਮਿਊਟ ਹੋ ਗਿਆ। ਮੈਂ ਵੀ ਕਲਾਸਾਂ ਲਾ ਰਿਹਾ, ਫਸਟ ਕਲਾਸ ਚ ਪੜ ਰਿਹਾ ਮੈਂ ਵੀ। ਸੈਬੂ ਦਾ ਦੋਸਤ ਆ।
ਮੈਂ ਟੇਲਰ, ਮੈਂ ਸਭ ਤੋਂ ਪਹਿਲਾਂ ਬੋਲੂ।
ਬਾਰ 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 ਇੰਗਲਿਸ਼ ਮੈਂ ਤਾਂ ਨਾਈ ਕਹਿਣ ਲੱਗਿਆ ਸੀਗਾ, ਬਾਅਦ ਚੋਂ ਮੈਡਮ ਨੇ ਦੱਸਿਆ ਬਾਰ ਬਾਰ ਆਏ, ਘਬਰਾਟੇ ਹੋ ਗਏ ਸੀਗੇ। ਓ ਮਾਈ ਗੋਡ, ਧੁੰਦਾ ਧੁੰਦੀ ਹੋਈ ਪਈ ਆ ਗੁੰਨੂ, ਗੁੰਨੀ ਸ਼ੁੰਨੀ ਹੋਈ ਪਈ ਆ ਗੁੰਨੂ, ਬਰਡਸ ਨੂੰ ਲੰਗਰ ਪਾਉਣ ਗਈ ਪਈ ਆ। ਠੰਡ
ਠੰਡ।
ਧੁੰਦਾ ਛੁੰਜੀ, ਇੰਨੀ ਛੁੰਜਾ ਛੁੰਜੀ, ਸੜਕ ਤਾਂ ਐਂ ਗਿੱਲੀ ਹੋਈ ਪਈ ਜਿਵੇਂ ਰਾਤ ਨੂੰ ਮੀਂਹ ਪਿਆ ਹੁੰਦਾ ਭਾਈ।
ਮੀਂਹ ਪਿਆ ਹੈ।
ਆਪਣਾ ਉਹ ਗੇਟ ਬੰਦ ਕਰਕੇ ਆ ਦੂਜਾ। ਗੱਡੀ ਕੱਲ ਧੋਤੀ ਸੀਗੀ, ਅੱਜ ਆਪੇ ਧੋਤੀ ਗਈ ਭਾਈ। ਠੰਡ ਠੰਡੀ ਹੋਈ ਪਈ ਆ, ਗਰਮਾ ਗਰਮੀ ਨਹੀਂ ਹੋਈ ਪਈ। ਉਹ ਬੰਦ ਕਰਕੇ ਦਰਵਾਜ਼ਾ ਦੂਜਾ, ਉਹ ਗੇਟ।
ਕਿਹੜਾ? ਰੁਕ ਜਾ, ਮੇਰੇ ਹੱਥ ਤੇ ਸੱਟ ਲੱਗਦੀ ਆ।
ਠੰਡ ਫਿਰ ਮੈਂ ਖੜ ਗਿਆ ਤਾਂ ਗਰਮੀ ਆ ਜਾਊਗੀ। ਦੇਖ ਲਓ ਗਾਇਸ। ਆਹ ਕਿਆ ਬਾਤ ਆ ਬਾਬੇ। ਸੁਬਾਹ ਸੁਬਾਹ ਹੁਣ ਮੈਂ ਨਾ ਉੱਠ ਤਾਂ ਜਾਣਾ, ਪਰ ਬਾਹਰ ਨਹੀਂ ਨਿਕਲਦਾ ਇੰਨੀ ਠੰਡ 'ਚ, ਇੰਨੀ ਧੁੰਦ 'ਚ ਨਾ ਬਾਹਰ ਨਹੀਂ ਨਿਕਲੀਦਾ, ਅੰਦਰ ਹੀ ਬੈਠੇ ਰਹੀਦਾ।
ਠੰਡੀ ਠੰਡੀ।
Vlog ਬਣਾਉਣ ਨੂੰ ਫਿਰ ਜੀ ਨਹੀਂ ਕਰਦਾ ਹੁੰਦਾ, ਫਿਰ ਨਹੀਂ ਬਣਾਈਦਾ ਸੀ।
ਪਾਪਾ, ਤੁਸੀਂ ਪੈੜਾ ਕਰਕੇ ਉੱਧਰ ਚਲੇ ਗਏ।
ਪੈੜਾਂ ਆ ਸਾਫ਼ ਕਰਤੀਆਂ, ਲੈ ਲੈ ਦੇਖ ਲੈ, ਕਿਤੇ ਇੱਕ ਵੀ ਪੈੜ ਨਹੀਂ ਹੋਈ।
ਮੰਮੀ ਦੇ ਪੈਰਾਂ ਥੱਲੇ।
ਮੰਮੀ ਤੋਂ ਡਰਦਾ ਤੇਰੀ ਤੋਂ ਮੈਂ, ਦੋ ਮਾਰਿਆ ਹੋ ਜਾਊਗੀ। ਜਾਨੂ ਜਾਨੂ ਜਾਨੂ, ਕਿਤੇ ਬੋਲਿਆ ਸੀ?
ਉਹ ਤੁਸੀਂ ਬੋਲੇ ਸੀ ਪਿੱਛੇ
ਮੈਂ ਤਾਂ ਮੈਂ ਕਿਹਾ ਕੁਛ ਨਹੀਂ, ਮੈਂ ਤਾਂ ਇੰਨਾ ਡਰਦਾ ਮੈਂ ਤਾਂ ਤੇਰੀ ਮੰਮੀ ਤੋਂ।
ਸੁਣੀ ਜਾਂਦਾ ਸੀ ਮੈਨੂੰ।
ਅੱਜ ਕੀ ਬਣਨ ਡਿਆ? ਅੱਜ ਸਾਡੇ ਘਰੇ ਕੀ ਬਣਨ ਡਿਆ?
ਹਲ ਦੇ ਪਰੌਂਠੇ, ਹਲ ਦੇ ਪਰੌਂਠੇ।
ਜਿੰਨਾ ਚਿਰ ਤੁਸੀਂ ਅੱਕ ਨਹੀਂ ਨਾ ਜਾਂਦੇ ਆਲੂ ਦੇ ਪਰੌਂਠੇ ਖਾ ਖਾ ਕੇ, ਉਹਨਾਂ ਚਿਰ ਹੁਣ ਤੁਹਾਨੂੰ ਇਹੀ ਖਵਾਉਣੇ ਆ।
ਜੱਟ ਨਹੀਂ ਅੱਕਦਾ, ਜੱਟ ਨਹੀਂ ਅੱਕਦਾ।
ਦੇਖੀ ਜਾਇਓ ਇੱਕ ਦਿਨ ਕਹੂੰਗੀ।
ਹੈਲੋ।
ਦੋਨੋਂ ਚੱਕ ਦੀ ਪਲੇਟ ਤੇਰਾ ਬ੍ਰੈਡ।
ਸਾਹਿਬ ਪੜਨ ਚ ਬੈਠਾ, ਆਪਾਂ ਮਸਤੀ ਕਰੀ ਜਾਂਦੇ ਆ।
ਪੜ੍ਹੀ ਜਾਂਦਾ ਉਹਨੂੰ, ਮ- ਮ- ਉਹ ਸੌਖਾ ਉਹ ਲੈਪਟਾਪ 'ਚ ਉਹਨੂੰ ਆਪੇ ਔਨ ਕਰ ਲੈਂਦਾ, ਆਪੇ ਆਫ ਕਰ ਲੈਂਦਾ।
ਤੇ ਹੋਰ ਹੂੰ ਉਹ ਤੇ ਉਹਦੇ ਫੋਨ ਟਿਕਦਾ ਹੀ ਨਹੀਂ ਸੀਗਾ।
ਪਹਿਲਾਂ ਨਹੀਂ ਦਿਮਾਗ ਲਾਇਆ।
ਮੈਂ ਤਾਂ ਦੱਸਿਆ ਸੀ ਤੁਹਾਨੂੰ, ਮੇਰੀ ਕਿੱਥੇ ਸੁਣਦੇ ਹੋ ਤੁਸੀਂ? ਆਪਦੀਆਂ ਮਨ ਮਰਜ਼ੀਆਂ ਕਰਨ ਦੀ ਆਦਤ ਪਈ ਹੋਈ ਆ।
ਹਟਾ, ਪਤਾ ਨਾ ਫਿਰ ਮੇਰੇ ਗੁੱਸੇ ਦਾ
ਮੇਰੇ ਗੁੱਸੇ ਦਾ ਨਹੀਂ ਪਤਾ।
ਫਿਰ ਕੀ ਹੋਊਗਾ?
ਚਿਮਟਾ ਦਈ ਉਹਨੂੰ ਦੱਸਾਂਗੀ।
ਮੈਂ ਕੀ ਕਰਨਾ? ਤੂੰ ਲੈ ਲੈ।
ਆਏ ਨਹੀਂ ਮੰਮੀ ਨੂੰ। ਗਾਇਸ ਦੇਖੋ,
ਕੁੜੀ ਨੇ ਚੱਕਿਆ ਚਿਮਟਾ।
ਚੱਕ ਕੇ ਚਲੇ, ਛੱਡ ਕੇ ਚਲੇ ਜਾਣਾ ਬਸ ਹੁਣ ਵਿਆਹ ਤੋਂ ਪਹਿਲਾਂ ਪਹਿਲਾਂ। ਹੁਣ ਇਸ ਸਾਲ ਨਹੀਂ ਵਿਆਹ ਕਰਾਉਣਾ ਤੈਨੂੰ।
Mind your language.
Guys ਦੇਖੋ, ਮੈਂ ਪਾਪਾ ਤੇ ਚਿਮਟਾ ਲਾਤਾ।
ਤੱਤਾ ਲਾਣਾ ਮੂੰਹ ਤੇ।
ਚੱਲਿਆ ਮੈਂ, ਗੁੱਸੇ ਥੋੜਾ ਸਾਰਿਆਂ ਨਾਲ। ਬਾਏ ਕਰ ਫਿਰ, ਬਾਏ।
ਜਾਓ, ਨਿਕਲੋ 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 ਨਿਕਲੋ।
ਸਾਹਿਬ ਨੂੰ ਬ੍ਰੇਕ ਆ ਗਈ? ਬ੍ਰੇਕ ਕਦੋਂ ਆਊਗੀ?
ਅਜੇ ਨਹੀਂ ਆਈ। ਚਾਲੀ ਮਿੰਟਸ ਤੋਂ ਬਾਅਦ ਕਲਾਸ ਸ਼ੁਰੂ ਹੋਗੀ।
ਲਿਆਵਾਂ ਰੋਟੀ ਜਾਂ ਹਜੇ ਠਹਿਰ ਕੇ?
ਅਰੇ ਰੁਕ ਜਾਓ।
Okay sir.
Ma'am ਨੇ ਸਾਹਿਬ ਦਾ ਨੇਮ ਲਿੱਤਾ।
ਕਾਹਦੇ ਹੱਥੇ?
ਬਟ
ਲੋ ਜੀ, ਪਰੌਂਠੀ ਆਪਣੀ ਵੀ ਆ ਗਈ। ਸੈਬੂ ਨੂੰ ਪੜਾਉਣ ਲੱਗ ਗਿਆ ਸੀਗਾ ਮੈਂ ਤੇ ਮੈਡਮ ਰੱਖ ਗਏ ਆਪਣੇ ਹੱਥੇ। Thank you ਜਾਨੇ ਮਨ, ਇਤਨੀ ਸੇਵਾ ਕਰਤੇ ਹੋ ਆਪ ਹਮਾਰੀ।
ਪਾਪਾ, ਸਾਈਡ ਕਰੋ, ਮੇਰੀ ਰਜਾਈ ਸਾਈਡ ਕਰੋ।
ਸੈਬੂ ਦੀ ਕਲਾਸ ਚੱਲੀ ਜਾਂਦੀ ਆ ਭਾਈ ਹਜੇ। ਵਿਚਾਰੇ ਨੂੰ ਭੁੱਖ ਲੱਗੀ ਆ, ਕਹਿੰਦਾ ਭੁੱਖ ਲੱਗੀ ਆ, ਭੁੱਖ ਲੱਗੀ ਆ। ਅਸੀਂ ਸਾਰਿਆਂ ਨੇ ਰੋਟੀ ਖਾ ਲਈ, ਮੈਮ ਵੀ ਛਕੀ ਜਾਂਦੇ ਆ। ਮੈਡਮ ਜੀ, thank you, thank you, thank you.
Welcome.
ਇੰਨੀ ਸੇਵਾ ਕਰਦੇ ਹੋ ਸਾਡੀ ਹੈ, thank you. ਨੋਜੀ ਆ ਗਈ, ਬਸ ਆਈਂ ਡਰਾ ਦਿੰਦੀ ਆ ਘਰ ਵਾਲੇ ਨੂੰ ਤਾਂ। ਜੱਬੂ, ਭੁੱਖ ਲੱਗੀ? ਖਵਾਵਾਂ ਰੋਟੀ?
ਅਰੇ ਬ੍ਰੇਕਫਾਸਟ ਨਹੀਂ ਹੋਇਆ।
ਚਲ ਅੱਜ ਪਹਿਲਾਂ ਪਿੱਛੇ ਰਹਿ ਗਏ, ਨਹੀਂ ਸਾਰੇ ਤੋਂ ਪਹਿਲਾਂ ਰੋਟੀ ਦਿੰਦੇ ਹੁੰਦੇ ਛੋਟੇ ਬੱਚਿਆਂ ਨੂੰ।
Sahib, I am a first, I am a first. Guys, ਦੇਖ ਲਓ ਨਾ, ਮੈਨੂੰ ਵੀ ਬਿਠਾ ਲੈਂਦੇ ਪੜਾਉਣ। ਮੈਂ ਸਕੂਲ ਪੜ੍ਹੀ ਜਾਂਦਾ ਹੈ।
ਲਓ ਜੀ, ਦੇਖੋ, ਜਵਾਕ ਤਾਂ ਜਵਾਕ ਹੀ ਹੁੰਦੇ ਆ ਨਾ ਮਾਂ ਪਿਓ ਵਾਸਤੇ। ਭੁੱਖ ਲੱਗੀ ਸੀ ਵਿਚਾਰੇ ਨੂੰ ਕਦੋਂ ਦੀ, ਦਸ ਵਜੇ ਦੀ ਟਾਈਮ ਦੇਖ ਲਓ। ਤੇ ਫਿਰ ਅਸੀਂ ਕੈਮਰਾ ਆਫ ਕਰਤਾ, ਕਲਾਸ ਚੱਲੀ ਜਾਂਦੀ ਹੈ ਤੇ ਮੰਮਾ ਖਵਾਈ ਜਾਂਦੇ ਉਹਦੇ ਸੱਬੂ ਦੇ ਕਿ ਚੱਲ ਢਿੱਡ ਭਰ ਜੂਗਾ ਪੁੱਤ ਦਾ, ਸੋਹਣੀ ਸੋਹਣੀ ਕਲਾਸ ਲਾ ਲੂਗਾ, ਹਨਾ ਭਾਈ?
ਖਾਊਂਗਾ।
ਇੱਕ ਖਾ ਲਾ ਇੱਕ, ਫਿਰ ਬਾਅਦ ਚੋਂ ਖਾ ਲਈ ਕਲਾਸ ਲਾ ਕੇ।
ਬਾਜੋ ਅੱਜ ਫਰੂਟ ਫਰੂਟ ਬ੍ਰੇਕ ਔਰ ਫਿਰ ਲੰਚ ਬ੍ਰੇਕ।
ਫਰੂਟ ਬ੍ਰੇਕ ਨਹੀਂ ਹੁੰਦੀ ਪੁੱਤ ਆਨਲਾਈਨ।
ਲਓ ਜੀ, ਸਾਡਾ Punjabi ਦਾ ਪੀਰੀਅਡ ਆ ਗਿਆ ਮੇਰਾ ਹੁਣ, ਮੇਰਾ ਤੇ ਸ਼ੈਬੂ ਦਾ। ਹੁਣ ਅਸੀਂ Punjabi ਦਾ ਪੀਰੀਅਡ ਲਾਈ ਜਾਂਦੇ ਹਾਂ।
ਉੱਚ ਕੋਨੂੰ
ਅਜਗਰ, ਅਚਕਨ,
ਉੱਚ ਓ ਉੱਚ ਕ ਨੋ।
ਪਰਬਤ, ਬਰਗਦ। ਸੈਬੂ, ਆ ਗੱਗਾ ਥੱਲੇ ਤੱਕ ਆਉਣਾ ਸੀ ਪੁੱਤ, ਇਹ ਤਾਂ ਹਿੰਦੀ ਦਾ ਲੱਗਦਾ। ਇਹਨੂੰ ਲਾਈਨ ਨੂੰ ਥੱਲੇ ਤੱਕ ਮਾਰ। ਦੇਖ ਮੈਡਮ ਦਾ।
ਜੋ ਮਰਜ਼ੀ ਪਾ ਸਕਦੇ ਆ। ਆ ਦੇਖੋ, ਦੀਵਾਲੀ ਵਾਲੇ ਦਿਨ ਕਿਹੜੀਆਂ ਦੁਕਾਨਾਂ ਉੱਪਰ ਜ਼ਿਆਦਾ ਭੀੜ ਹੁੰਦੀ ਹੈ?
ਨਹੀਂ ਜੀ।
ਮਠਾਈ। ਗਾਇਸ, ਇੱਕ ਵੱਜ ਗਿਆ ਹੋਰ ਗੁੱਡ ਆਫਟਰਨੂਨ ਹੋ ਗਈ। ਦੇਖੋ, ਇੱਕ ਵੱਜ ਕੇ ਦਸ ਮਿੰਟ ਹੋ ਗਏ। ਹੋਰ ਸੂਰਜ ਦੇਵਤਾ ਅੱਜ ਆਏ ਨਹੀਂ, ਅੱਜ ਸੂਰਜ ਦੇਵਤਾ ਆਏ ਨਹੀਂ। ਦੇਖੋ ਮੰਮਾ, ਹੈਲੋ।
ਠੰਡ
ਹਾਂਜੀ,
ਬਹੁਤ ਜ਼ਿਆਦਾ।
ਧੁੰਦ ਪਈ ਪਈ ਹੈ।
ਇੱਕ ਤੋਂ ਉੱਤੇ ਟਾਈਮ ਹੋ ਗਿਆ, ਹਜੇ ਤੱਕ ਮੌਸਮ ਦੇਖ ਲਓ ਕਿੰਨਾ ਖਰਾਬ ਹੋਇਆ ਪਿਆ ਅੱਜ।
ਦੇਖੋ ਗਾਇਸ, ਇੱਕ ਵੱਜ ਗਿਆ, ਇੱਕ ਵੱਜ ਕੇ ਗਿਆਰਾਂ ਮਿੰਟ।
ਹਾਂ, ਹਜੇ ਵੀ ਠੰਡ, ਹੱਥ ਸੁੰਨ। ਦਿਖਾ ਬਾਹਰ, ਧੁੱਪ ਜਮਾ ਵੀ ਨਹੀਂ।
ਧੁੱਪ ਜਮਾ ਵੀ ਨਹੀਂ ਆਈ, ਸੂਰਜ ਅਹ ਸਾਹਮਣੇ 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 ਆਂਦੇ ਸੂਰਜ ਉੱਥੇ। ਅੱਜ ਆਏ ਵੀ ਨਹੀਂ ਸੂਰਜ ਦੇਵਤਾ।
ਅੱਜ ਨਹੀਂ ਆਉਂਦਾ,
ਕਿਉਂ ਸੂਰਜ ਦੇਵਤਾ ਅੱਜ ਆਏਂਗੇ ਹੀ ਨਹੀਂ?
ਅੱਜ ਨਹੀਂ ਆਉਂਦਾ।
ਪਾਪਾ, ਸੂਰਜ ਦੇਵਤਾ ਆਉਣਗੇ ਹੀ ਨਹੀਂ ਅੱਜ, ਸੂਰਜ ਦੇਵਤਾ ਆਉਣਗੇ ਹੀ ਨਹੀਂ। ਉੱਪਰ ਕਰ ਲੈਂਦੇ ਆ। ਚਲ ਮੰਮੀ, ਇੱਥੋਂ ਕੀ ਹੋ ਗਿਆ?
ਪਾਪਾ ਸੌ ਗਿਆ ਕਿ ਰਜਾਈ ਲੈ ਕੇ।
ਪਾਪਾ ਜੀ ਤੇ ਪਾਪਾ ਦੀ ਤਾਂ ਆਵਾਜ਼ ਵੀ ਆ ਗਈ।
ਦਿਖਾਇਆ ਦਿਖਾਇਆ ਕਿ ਸੁੱਤੇ ਪਏ ਆ, ਦੇਖੋ ਮੇਰੇ ਰਜਾਈ ਲੈ ਕੇ।
ਗਾਇਸ, ਪਾਪਾ ਸੁੱਤੇ ਪਏ ਆ ਮੇਰੀ ਰਜਾਈ ਲੈ ਕੇ। ਹੁਣ ਫੋਨ ਦੇਖਣ ਲੱਗ ਗਏ ਚੱਕ ਕੇ। ਕੀ ਦੇਖ ਰਹੇ ਹੋ? ਇੱਕ ਵੱਜ ਕੇ ਅੱਠ ਅੱਠ ਮਿੰਟ, ਇੱਕ ਵੱਜ ਕੇ ਇਸ ਤੇ ਬਾਰਾਂ ਮਿੰਟ।
ਹੂੰ ਹੂੰ ਗੁੰਨੂ ਦੀਦੀ ਰੋਈ ਜਾਂਦੀ ਹੈ। ਹਾਂ ਸੀ,
ਕਿੱਥੇ
ਹਾਂ ਸੀ, ਰੋਈ ਜਾਂਦੀ ਉਹਦੇ।
ਕਿੱਥੇ? ਆ ਦੇਖੀ, ਹੁਣ ਮੈਂ ਨਹੀਂ ਛੱਡਣਾ ਇਹਨੂੰ। ਹੁਣ ਤਾਂ ਇਹ- ਇਹਦਾ ਕੰਬਲ ਹੀ ਤਾਰ ਕੇ ਰਹੂੰਗਾ।
ਗੁੰਨੂ ਦੀਦੀ ਰੋਈ ਜਾਂਦੀ,
ਔਰ ਗਾਇਸ, ਸੌਰੀ ਸੌਰੀ ਸੌਰੀ।
ਗੁੰਨੂ ਦੀਦੀ ਰੋਈ ਜਾਂਦੀ।
ਗਾਇਸ, ਦੇਖੋ ਰੋਰੀ। ਮੇਰਾ ਕੰਬਲ ਨਹੀਂ ਲੈਣਾ, ਮੇਰਾ ਨਹੀਂ ਲੈਣਾ ਕੰਬਲ।
ਰਜਾਈ ਹੈ। ਆ ਤੇਰਾ ਮਫਰਲ ਕਿੱਡਾ ਸੋਹਣਾ ਲੱਗਦਾ ਸਭ।
ਗਾਇਜ਼, ਆ ਦੇਖੋ ਜੀ, ਸਾਡਾ ਸੈਬੂ ਅੱਜ ਦੁਪਹਿਰੇ ਹੀ ਸੌ ਗਿਆ, ਕਲਾਸ ਲਾ ਕੇ ਪੜ ਗਿਆ।
ਆ ਜਾ। ਡਰਾਈਵਿੰਗ ਡਰਾਈਵਿੰਗ ਡਰਾਈਵਿੰਗ
ਯੈਸ ਮਿਸਟਰ ਬਜਾਜ।
ਆਵਾਜ਼ ਬੰਦ ਕਰ ਲੋ।
ਇੱਡਾ ਨਾ ਇਹ
ਓਹੋ, ਉਹ ਕੀ ਹੈ?
ਫੋਨ ਆਊਗਾ ਪਹਿਲਾਂ
ਨਹੀਂ ਆਉਂਦਾ।
ਆਊਗਾ। ਸੂਰਜ ਦੇਵਤਾ ਜੀ ਆ ਗਏ ਆ। ਦੇਖੋ ਜੀ ਕਿੰਨੇ ਵਜੇ ਆਇਆ, ਤਿੰਨ ਵਜੇ।
ਤਿੰਨ ਵਜੇ ਆਏ ਸੀਗੇ ਆਪਾਂ, ਸਾਢੇ ਤਿੰਨ ਬਾਹਰ ਨਿਕਲੇ।
ਹੂੰ
ਚਲੋ ਮਾੜੀ ਮਾੜੀ ਹਵਾ ਲੱਗ ਜੂਗੀ ਕੱਪੜਿਆਂ ਨੂੰ। ਵਾਹਿਗੁਰੂ ਵਾਹਿਗੁਰੂ, ਮੈਂ ਬਹੁਤ ਸਹੀ ਹਾਂ।
ਹੂੰ
देखो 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 देखो, कपड़े ही कपड़े। क्या करे क्या करे क्या ना करे, क्या करे और क्या ना करे, हमें बताया जाए। ये देखो गुंडा बंदा, ये हमेशा मेरे साथ ही रहता है। मैं इसको उठा के लेके आई हूँ रजाई में से।
ਇੰਨਾ ਵਿਆਹ ਤੇ ਇੰਨਾ ਵਿਆਹ ਕਰਾਇਆ।
आओ चले हम किचन में।
ਫਿਰ ਬਾਹਰ ਫਿਰ ਬਾਹਰ ਬਹਿ ਜਾਂਗੇ।
हम्म, अब भूख का टाइम हो गया, भूख का। उधर तो चली जाऊगी। ਗੁੰਨੂ ਟਿਊਸ਼ਨ ਗਈ ਹੋਈ ਆ। ਆ ਦੇਖੋ ਸਾਡੀ ਫਰਿੱਜ 'ਚ ਮੇਰਾ ਕਾਫੀ, ਮੇਰਾ ਕਾਫੀ ਨਹੀਂ, ਮੇਰੀ ਕਾਫੀ। ਜਨਾਬ ਜੀ ਦਾ ਪੋਹਾ ਬਣ ਗਿਆ, ਬਣਾਤਾ ਮੁੰਡਿਆ।
ਜ਼ੀਰੋ। ਹੂੰ ਆਪਣੇ ਦੋਵਾਂ ਦੀ ਕੌਫੀ, ਆਪਣੇ ਦੋਵਾਂ ਦਾ ਪੋਹਾ।
ਓ ਮਾਈ ਗॉड, ਸੱਚੀ ਸੱਚੀ ਜੀ ਸੱਚੀ।
ਹੂੰ ਤੁਸੀਂ ਕਿਹਾ ਮੇਰੀ ਕੌਫੀ। ਹੂੰ ਓਕੇ, ਸਹੀ ਕੋਕਾ ਜੀ।
ਅੱਛਾ ਜੀ, ਯੈਸ। ਦੋ ਜਾਣੇ ਅਸੀਂ ਤਾਂ ਹੀ ਆਉਂਦੇ ਹੁੰਦੇ ਆ,
ਹੂੰ
ਦੁਪਹਿਰੇ ਹੀ ਆਉਂਦੇ ਆ ਇਹ ਚਟਪਟਾ ਖਾਣ ਵੇਲੇ, ਸਵੇਰ ਨਹੀਂ ਆਉਂਦੇ ਰੋਟੀਆਂ ਪਕਾਉਣ। ਇੱਕ ਪਾਸੇ ਰੋਟੀਆਂ ਪਕਾਇਆ ਕਰੋ, ਠੀਕ ਹੈ?
ਰਾਤ ਨੂੰ ਆਉਣਾ,
ਰੋਟੀਆਂ ਪਕਾ ਕੇ ਦਿਖਾਇਓ ਇੱਕ ਦਿਨ, ਠੀਕ ਹੈ? ਘੈਂਟ ਜੀ ਮੇਰੇ ਵਾਸਤੇ। ਰੋਟੀ ਨਹੀਂ ਤੁਸੀਂ ਕਦੇ ਵੀ ਪਕਾਈ ਕਿ ਪਕਾਈ ਆ? ਇਹ ਵੀ ਪਕਾਉਣੀ ਆ ਇੱਕ ਦਿਨ।
ਬਾਕੀ ਸਾਰੇ ਕੰਮ ਕਰ ਲਾਂਗੇ।
ਹੂੰ, ਬਾਕੀ ਸਾਰੇ ਕੰਮ ਕਰ ਲਓ।
ਜਦੋਂ ਉੱਪਰੀ ਕਸਰ ਆ ਗਈ ਨਾ, ਉਦੋਂ ਉਦੋਂ ਬਣਾਉਂਗਾ।
ਇੱਕ ਮੈਨੂੰ ਇੱਕ ਮੈਂ ਇੱਕ ਇੱਕ ਮੈਨੂੰ ਮੈਗੀ ਨਹੀਂ ਖਵਾਈ ਕਦੇ ਬਣਾ ਕੇ, ਤੇ ਉਹ ਮੈਨੂੰ ਸਾਰੇ ਕਹਿੰਦੇ ਆ ਨਾ ਬਣਾਈ ਕਦੋਂ ਆ, ਇੱਕ ਵਾਰੀ ਵੀ ਦੱਸ ਦੋ।
ਤੁਹਾਨੂੰ ਸਵਾਦ ਨਹੀਂ ਲੱਗਦੀ?
ਉਹ ਸਾਰੇ ਕਹਿੰਦੇ ਆ ਕਿ ਵਿਆਹ ਤੋਂ ਪਹਿਲਾਂ ਸਾਰੇ ਜਿਹੜੇ ਸਾਡੇ ਕਜ਼ਨਸ ਆ, ਸਿਸਟਰ, ਸਾਰੇ ਜਿਹੜੇ ਬ੍ਰਦਰ ਆਉਂਦੇ ਆ, ਕਿ ਮਿੰਟੂ ਸਾਨੂੰ ਮੈਗੀ ਬਣਾ ਕੇ ਖਵਾਉਂਦਾ ਹੁੰਦਾ ਸੀ, ਮਿੰਟੂ ਬਹੁਤ ਸਵਾਦ ਬਣਾਉਂਦਾ। ਮੈਨੂੰ ਅੱਜ ਤੱਕ ਨਹੀਂ ਖਵਾਈ। ਮੈਨੂੰ ਕਹਿਣਗੇ ਤੂੰ ਬਣਾ ਕੇ ਦੇ।
ਮੈਨੂੰ ਤੁਹਾਡੀ ਸਵਾਦ ਲੱਗਦੀ ਹੈ ਫਿਰ।
ਆ ਪੋਹਾ ਕਿਹਨੇ ਬਣਾਇਆ ਵੈਸੇ?
ਮੈਂ
ਹਾਂ ਹਾਂ, ਜਸਟ ਹਿਲਾਉਣ ਨਾਲ ਪੋਹਾ ਬਣ ਜਾਂਦਾ ਗਾਇਜ਼, ਜਸਟ ਚਮਚਾ ਕੜਛੀ ਮਾਰਨ ਨਾਲ।
ਹਾਂ, ਤੁਸੀਂ ਦੱਸੋ ਕਿਹਨੇ ਬਣਾਇਆ? ਹੂੰ ਚਲੋ, ਪਿਆਜ਼ ਕੱਟਿਆ, ਟਮਾਟਰ ਕੱਟਿਆ ਤੁਸੀਂ, ਬਾਕੀ ਮੈਂ ਪਾਇਆ ਸਾਰਾ ਕੁਝ।
ਪੱਕੀ ਗੱਲ ਹੈ?
ਹੂੰ
ਭੱਜ ਗਏ ਨਾ, ਮੁਲਕ ਹੋ ਗਏ।
ਇੱਕ ਤਾਂ ਹੈਲਪ ਕਰੋ, ਮੈਂ ਜਾਣਾ। ਬੇਇੱਜ਼ਤੀ ਕਰ।
ਕਿਤੇ
ਇੱਕ ਤਾਂ ਹੈਲਪ ਕੀਤੀ ਤੇਰੀ ਮੈਂ,
ਕਿੱਥੇ ਜਾਂਦੇ ਹੋ?
ਹੁਣ ਹੈਲਪ ਨਹੀਂ ਕਰਿਆ ਕਰਨੀ ਮੈਂ।
ਮੁੜ ਆਏ, ਮੁੜ ਆਏ, ਮੁੜ ਆਏ। ਮੇਰੇ ਤੋਂ ਬਿਨਾਂ ਜਾਇਆ ਵੀ ਨਹੀਂ ਜਾਣਾ। ਉਦੋਂ ਵੀ ਕਹੇਗਾ ਚੱਲ ਮੇਰੇ ਨਾਲ। ਮੇਰੇ ਤੋਂ ਬਿਨਾਂ ਜਾਇਆ ਵੀ ਨਹੀਂ ਜਾਣਾ ਕਿਤੇ।
ਜਾ ਜਾ।
ਪੱਕੀ ਗੱਲ ਹੈ? ਚੱਲ ਭੱਜ, ਖਾਣਾ ਨਹੀਂ ਪੋਹਾ, ਠੀਕ ਹੈ?
ਪਾ ਲਿਆ ਉਹ।
ਵਾਲੇ ਤਾਂ ਆਉਂਦੀ ਹੁੰਦੀ, ਪਹਿਲਾਂ ਵੀ ਆਈ ਸੀ।
ਬਣਾਇਆ ਕਿਸੇ ਨੇ ਤੇ ਖਾਣ ਵੇਖੋ ਕੌਣ ਆ ਗਈ, ਕਮਲੀ ਕੁੜੀ।
ਬਣਾਇਆ ਕਿਨੇ, ਕਰੀ ਦੱਸਿਓ। ਬੋਲ ਕੇ, ਬੋਲ ਕੇ ਦੱਸੋ, ਬੋਲ ਕੇ।
ਤੁਸੀਂ ਬਣਾਇਆ? ਤੁਸੀਂ ਬਣਾਇਆ?
ਪਲੇਟ ਹੋ ਗਈ ਵਿਹਲੀ। ਅਸੀਂ ਸਿਰਫ ਆਪਦੇ ਜੋਗਾ ਆਪਣੇ ਆਪ ਜੀ ਨੇ ਮੇਰੇ ਤੇ ਆਪਦੇ ਜੋਗਾ ਬਣਾਇਆ ਸੀਗਾ। ਤੇ ਆਹ ਭੂਤਨੀ ਪਹੁੰਚ ਗਈ, ਟਿਊਸ਼ਨ ਗਈ ਹੋਈ ਸੀਗੀ। ਮੈਂ ਵੀ ਖਾਣਾ, ਮੈਂ ਵੀ ਖਾਣਾ, ਮੈਂ ਵੀ ਖਾਣਾ, ਸਾਰਾ ਖਾ ਗਈ।
ਜਿਹੜਾ ਉਹ ਪਿਆ ਉਹਨੂੰ ਸਾਫ਼ ਕਰ, ਇਹ ਐਂ ਛੱਡ ਦਿੰਦੀ ਆ ਅੱਧਾ।
ਇਹਨੂੰ ਖਾਣਾ ਨਹੀਂ ਆਉਂਦਾਗਾ।
ਕਾ ਨਹੀਂ ਆਉਂਦਾ ਮੰਮਾ।
ਸੈਬੂ ਖਾਂਦਾ
ਬਣਾਇਆ ਕਿਹਨੇ?
ਪਾਪਾ ਨੇ।
ਨਹੀਂਗਾ। ਸੈਬੂ ਅੱਜ ਦੁਪਹਿਰੇ ਸੌ ਗਿਆ, ਲੈ ਹੈਰਾਨੀ ਹੋ ਗਈ।
ਗਾਇਸ, ਬਣਾਇਆ ਪਤਾ ਕਿਹਨਾਂ ਪੋਹਾ? ਪਾਪਾ ਨੇ।
ਤੂੰ ਥੋੜੀ ਘਰੇ ਸੀਗੀ, ਤੈਨੂੰ ਕੀ ਪਤਾ।
ਤੂੰ ਦੱਸੇ ਕਿਹਨੇ ਬਣਾਇਆ,
ਪਾਪਾ ਨੇ ਦੱਸਿਆ।
ਪਾਪਾ ਨੇ, ਪਾਪਾ ਨੇ, ਮੇਰੇ ਪਾਪਾ ਨੇ,
ਇੱਕ ਵਾਰੀ ਦੱਸ ਦੇ। ਹਾਂ ਸ਼ਾਬਾਸ਼।
ਤੁਹਾਡੇ ਪਾਪਾ ਤੁਹਾਡੇ ਪਾਪਾ ਤਾਂ ਮੁਕਤਸਰ ਬੈਠੇ ਆ।
ਮੇਰੇ ਹੱਬੀ ਨੇ ਬਣਾਇਆ ਜੀ, ਮੇਰੇ ਹੱਬੀ ਨੇ, ਮਿਸਟਰ ਮਨਰੀਤ ਸਿੰਘ ਮਿੰਟੂ ਨੇ ਬਣਾਇਆ।
ਮੰਮਾ, ਤੁਹਾਡੇ ਮਿਸਿਸ ਮਿਸਿਸ ਮਨਰੀਤ ਕੌਰ ਮਿੰਟੂ ਜੀ ਨੇ ਬਣਾਇਆ ਹੈ।
ਤਾੜੀਆਂ ਤਾੜੀਆਂ
ਦਿਖਾਵਾਂ ਅੰਡਾ, ਦੇਖੋ ਇੱਥੇ ਦਿਖਾਓ, ਮੋਟੋ ਪਿਓਰ ਹੈ, ਨੀਂਦੀ ਹੈ ਕਾਲੀ।
ਦੇ ਦੋ।
ਆ ਜਾਓ ਜਿਹਨੇ ਜਿਹਨੇ ਛਕਣੀ ਆ।
ਮੈਨੂੰ ਇਹ ਕੀ ਹੈ?
ਇਹ ਦਵਾਈ ਆ
ਇਹ ਮੰਮੀ ਪਾਪਾ ਖਾਂਦੇ ਆ ਬਸ ਕੱਲੇ।
ਦੇ ਦੋ।
ਤੇਰੇ ਮੰਮੀ ਪਾਪੀ, ਮੰਮੀ ਪਾਪੀ, ਮੰਮੀ ਪਾਪੀ ਨਹੀਂ।
ਓਏ ਉਧਰ ਸਮੈਬੂ
ਆਹ ਦੇਖ, ਚਾਂਦੀ ਦੀ ਡੱਬੀ ਬਣਾ ਕੇ ਹੁਣ ਉਹ ਚ ਪਾਇਆ ਕਰਾਂਗੇ ਆਪਾਂ।
ਚਾਂਦੀ ਦੀ ਡੱਬੀ ਦੇ ਵਿੱਚ ਰੱਖਦਾ ਹੈ ਨਾਗਣੀ।
ਫਿਰ ਤੇਰੀ ਮਾਂ ਕਹੂਗੀ ਮੈਂ ਝਾਂਜਰਾ ਕੀ ਸੀ ਗਾਣਾ,
ਚੰਦ ਦੀ ਡੱਬੇ ਵਿੱਚ ਰੱਖ ਦੇ
ਚਾਂਦੀ, ਹਾਂ ਚਾਂਦੀ ਦੀ ਡੱਬੀ ਵਿੱਚ ਰੱਖਦਾ ਹੈ ਕਿ ਆਹ ਹੁੰਦਾ ਉਹਦੇ ਚ ਆਹ ਚੀਜ਼ ਹੁੰਦੀ ਹੁੰਦੀ ਹੈ।
ਰੱਖਦਾ ਝਾਂਜਰਾ। ਹਾਂ, ਉਹ ਦੱਸਦਾ ਹੁੰਦਾ ਨਾ।
ਕੀ ਹੁੰਦਾ ਆਹ ਬਲੈਕ ਬਲੈਕ। ਲਓ ਵੀ ਮਿੱਤਰੋ, ਸ਼ਾਮੀ ਸ਼ਾਮੀ ਹੋ ਗਈ ਭਾਈ ਪਈ ਹੈ, ਠੰਡ ਠੰਡੀ ਹੋਈ ਪਈ ਆ। ਉਹ ਤੇਰੀ ਬਾਬੇ, ਫਾਦਰ ਸਾਹਿਬ ਦੀ ਮੈਡੀਸਨ ਖਤਮ ਹੋ ਗਈ ਸਕਿਨ ਵਾਲੀ, ਉਹ ਲੈਣ ਚੱਲੇ ਆ ਰੇਲਵੇ ਸਟੇਸ਼ਨ ਕੋਲੋਂ। ਚਲੋ ਭਾਈ ਚਲੋ ਮਿੰਟੂ ਸਾਹਿਬ ਚਲੋ। ਠੰਡ ਭਾਈ ਓਏ, ਠੰਡੀ ਠੰਡ ਠੰਡੀ ਠੰਡ ਠੰਡ ਭਾਈ।
ਠੰਡ ਨਹੀਂ ਹੈਗੀ
ਐਕਟਿਵਾ ਤੇ ਆਇਆ ਮੈਂ, ਹੁਣ ਤਾਂ ਅੱਗ ਉੱਤੇ ਬਿਠਾ ਦੋ ਭਾਵੇਂ, ਠੰਡ ਫੇਰ ਹੀ ਲਊਗੀ।
ਆ। ਹੁਣ ਅਸੀਂ ਗਾਇਸ, ਹੁਣ ਅਸੀਂ ਖੇਡ ਕੇ ਹਟਿਆ, ਤਾਂ ਕਰਕੇ ਸਾਨੂੰ ਠੰਡ ਨਹੀਂ ਲੱਗਦੀ।
ਮੈਂ ਤਾਂ ਐਕਟਿਵਾ ਤੇ ਆਇਆ, ਫਿਰ ਮੈਨੂੰ ਤਾਂ ਠੰਡ ਲੱਗਦੀ ਹੈ।
ਹੋਰ ਲੱਗਣੀ ਵੀ ਚਾਹੀਦੀ ਹੈ।
ਸਾਈਡ ਤੇ ਲਾ ਦੇ।
ਲੋ ਫਰੈਂਡਸ, ਆਪਾਂ ਰੋਟੀਆਂ ਬਣਾਉਣ ਲੱਗ ਗਏ। ਸਬਜ਼ੀ ਆਪਣੀ ਬਣ ਗਈ ਹੈ। ਅੱਜ ਆਪਾਂ ਬਣਾਈ ਆ ਸ਼ਲਗਮ। ਤੇ ਉਹਨਾਂ ਨੂੰ ਮੈਂ ਕਹਿ ਕੇ ਆਈ ਹਾਂ ਕਿ ਅੱਜ ਰੋਟੀ ਲੈ ਜਾਓ, ਖਾ ਲਓ। ਤੇ ਬਿੱਗ ਬਾਸ ਦੇਖੀ ਜਾਂਦੇ ਆ, ਦੇਖਦੇ ਆ ਕਦੋਂ ਤੱਕ ਆਉਂਦੇ ਆ। ਹਜੇ ਤਾਂ ਇੱਕ ਹੀ ਬਣੀ ਆ ਵੈਸੇ। ਮੈਨੂੰ ਆਇਆ ਵੀ ਗਰਮ ਗਰਮ ਨਾਲ ਨਾ ਖਾਧੀਆਂ ਜਾਣ, ਤੇ ਚੱਲ ਪਤਾ ਲੱਗ ਜਾਂਦਾ ਨਾਲੇ। ਮੈਂ ਰੋਟੀ ਤਵੇ ਦੇ ਉੱਪਰ ਹੀ ਸੇਕਦੀ ਹੁੰਦੀ ਹਾਂ, ਥੱਲੇ ਸੇਕਣੀ ਬੰਦ ਕਰਤੀ। ਸਾਰੇ ਲੜਦੇ ਹੁੰਦੇ ਸੀ, ਥੱਲੇ ਨਹੀਂ ਸੇਕਣੀ ਚਾਹੀਦੀ, ਥੱਲੇ ਨਹੀਂ ਸੇਕਣੀ ਚਾਹੀਦੀ। ਤੇ ਹੁਣ ਆਪਾਂ ਰੋਟੀ ਤਵੇ ਦੇ ਉੱਪਰ ਹੀ ਸੇਕਦੇ ਹਾਂ। ਤੇ ਜਿਹੜੀਆਂ ਮੇਰੀਆਂ ਭੈਣਾਂ ਰੋਟੀ ਤਵੇ ਦੇ ਥੱਲੇ ਸੇਕਦੀਆਂ, ਤੇ ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਰੋਟੀ ਨੂੰ ਤਵੇ ਦੇ ਉੱਪਰ ਹੀ ਸੇਕਿਆ ਕਰੋ। ਕਹਿੰਦੇ ਉਹ ਗੈਸ ਲੱਗ ਜਾਂਦੀ, ਉਹ ਵਧੀਆ ਨਹੀਂ ਹੁੰਦੀ ਆਪਣੀ ਸਿਹਤ ਵਾਸਤੇ। ਤਵੇ ਤੇ ਵੀ ਐ ਪੂਰੀ ਫੁੱਲ ਫੁੱਲ ਕੇ ਲੈਂਦੀ ਹੈ ਰੋਟੀ, ਘੈਂਟ ਘੈਂਟ, ਨਾਲੇ ਟੇਸਟੀ ਲੱਗਦੀ ਆ। ਤੇ ਤਾਂ ਇੱਕ ਗੱਲ ਹੋਰ ਇਹ ਪਤਾ, ਸਰਦੀਆਂ ਦੇ ਵਿੱਚ ਛੇਤੀ ਠੰਡੀ ਨਹੀਂ ਹੁੰਦੀ ਜਿਹੜੀ ਆਪਾਂ ਤਵੇ ਦੇ ਉੱਪਰ ਸੇਕੀ ਹੁੰਦੀ ਹੈ। ਜਿਹੜੀ ਆਪਾਂ ਨੀਚੇ ਸੇਕਦੇ ਹਾਂ ਤਾਂ ਮਿੰਟਾਂ 'ਚ ਠੰਡੀ ਹੋ ਜਾਂਦੀ ਹੈ। ਦੇਖੋ, ਫੁੱਲ ਗਈ ਨਾ ਪੂਰੀ, ਘੈਂਟ ਆ। ਟਾਈਮ ਤਾਂ ਥੋੜ੍ਹਾ ਜਿਹਾ ਜ਼ਰੂਰ ਵੱਧ ਲੱਗਦਾ ਦੂਜੀ ਨਾਲੋਂ, ਬਟ ਹੁਣ ਆਪਾਂ ਸ਼ੁਰੂ ਕਰਤਾ।